ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਸੋ ਅੱਜ ਟਰੱਕ ਲੋਡ ਹੋ ਰਿਹਾ ਜੀ ਆਪਣਾ silage ਦਾ। ਇਹ ਜਾਏਗਾ ਜੀ ਰਾਜਸਥਾਨ ਅਜਮੇਰ। ਪਹਿਲਾਂ ਤਾਂ ਅਸੀਂ ਆਪਣੇ ਛੋਟੇ ਟਰਾਲੇ, ਜਿਹੜੇ ਆਪਣੇ ਪਰਾਲੀ ਵਾਲੀਆਂ ਗੱਠਾਂ ਚੁੱਕਣ ਵਾਲੇ ਟਰਾਲੇ ਬਣਾਏ ਸੀ, ਉਹਨਾਂ 'ਤੇ ਮਾਲ ਲੋਡ ਕਰਕੇ ਭੇਜਦੇ ਸੀ। ਉਹ ਮਾਲ ਜਾਂਦਾ ਸੀ ਸਾਡਾ ਲੋਕਲ, ਜਿਵੇਂ ਜੀਂਦ ਲਕਸ਼ਾ ਡੇਅਰੀ ਨੂੰ ਜਾਂਦਾ ਸੀ। ਤੇ ਅੱਜ ਰਾਜਸਥਾਨ ਵਾਸਤੇ ਲੋਡ ਹੋਈ ਜਾਂਦਾ ਜੀ ਮਾਲ। ਇਹਦੇ 'ਚ 30 ਟਨ ਮਾਲ ਜਾਣਾ ਹੈ। ਤੇ ਲੱਗੇ ਹੋਏ ਨੇ ਬੰਦੇ ਪੂਰੇ ਜ਼ੋਰਾਂ ਸ਼ੋਰਾਂ 'ਚ, ਲੋਡ ਕਰੀ ਜਾਣ ਡੇ ਨੇ। ਕੁਛ ਕੁ ਵਿੱਚ ਦਿੱਕਤ ਵੀ ਆ ਜਾਂਦੀ ਹੈ ਬੇਲਾਂ ਬੂਲਾਂ ਧੱਕਾ ਲਾਉਣ ਲਈ, ਜਿਵੇਂ ਹੁਣ ਲੋਡਰ ਦੇ ਨਾਲ ਧੱਕਾ ਮਾਰ ਕੇ ਅੱਗੇ ਕਰਨ ਡੇ ਨੇ। ਪਿੱਛੇ ਬੇਲਾਂ ਘੱਟ ਰਹਿ ਜਾਂਦੀਆਂ ਕਈ ਵਾਰ, ਧੱਕਾ ਮਾਰ ਕੇ ਅੱਗੇ ਕਰ ਲੈਂਦੇ ਨੇ। ਲਈ ਆਉਂਦੇ ਆ, ਜਿਵੇਂ ਆਹ ਟਰਾਲੇ ਦੇ ਵਿੱਚ ਸਾਰਾ 1 ਕੁਇੰਟਲ ਵਾਲਾ ਮਾਲ ਲੋਡ ਕਰਨਗੇ। ਤੇ ਇੱਧਰੋਂ ਸਾਰਾ ਕਰ ਗਏ ਨੇ ਬੰਦੇ ਖਾਲੀ, ਮਾਲ ਚੁੱਕਿਆ ਗਿਆ ਤਕਰੀਬਨ, ਹੁਣ ਤਾਂ ਲਾਸਟ ਰਹਿ ਗਿਆ, ਥੋੜ੍ਹਾ ਹੀ ਰਹਿ ਗਿਆ ਕੰਮ। ਲੱਗ ਗਿਆ ਸਾਰਾ silage ਆਪਣਾ ਨੇੜੇ, ਟਾਈਮ ਨਾਲ ਹੀ ਨਿਬੜ ਗਿਆ ਕੰਮ। ਕਰੀ ਜਾਂਦੇ ਇੱਧਰ ਮਾੜੀ ਮੋਟੀ, ਕਈ ਵਾਰ ਨਾ ਕੋਈ ਬੇਲ ਪਾਟ ਜਾਂਦੀ ਹੈ, ਫਿਰ ਉਹਨੂੰ ਟੇਪ ਟੂਪ ਲਾ ਦਿੰਦੇ ਨੇ। ਫਿਰ ਲਈ ਆਉਂਦਾ ਮੁੰਡਾ ਦੋ ਦੋ ਬੇਲਾਂ ਚੁੱਕ ਕੇ ਇਕੱਠੀਆਂ, ਧੱਕਾ ਧੁੱਕਾ ਲਾ ਕੇ ਸੈੱਟ ਕਰੀ ਜਾਂਦੇ ਨੇ। ਬਾਕੀ ਇਹ ਆ ਕਿ ਥੋੜ੍ਹਾ ਨਾ ਸੌਖਾ ਹੋ ਗਿਆ, ਜਿਵੇਂ ਹੁਣ ਬਰਸਾਤਾਂ ਰੁਕੀਆਂ ਨੂੰ ਕਾਫੀ ਦਿਨ ਹੋ ਗਏ, ਥਾਂ ਸੁੱਕ ਗਿਆ ਸਾਡਾ। ਪਹਿਲਾਂ ਬੜੀ ਦਿੱਕਤ ਆਉਂਦੀ ਸੀ, ਨਾ ਤਾਂ ਟਰੱਕ ਥੱਲੇ ਉਤਰਦਾ ਸੀ ਔਰ ਲੋਡਰ ਵਾਲਾ ਟਰੈਕਟਰ ਵੀ ਚਲਾਉਂਦਿਆਂ ਬਹੁਤ ਟਾਈਮ ਲੱਗਦਾ ਸੀ। ਤੇ ਹੁਣ ਸੌਖਾ ਹੋ ਗਿਆ ਥੋੜ੍ਹਾ, ਕਿਉਂਕਿ ਥਾਂ ਸੁੱਕ ਗਿਆ ਆ, ਹੁਣ ਟਰੱਕ ਸਿੱਧਾ ਜਿਹੜਾ ਪੈਲੀ ਦੇ ਵਿੱਚ ਆ ਜਾਂਦਾ। ਇੱਧਰ ਪੂਰੀਆਂ ਰੌਣਕਾਂ ਲੱਗੀਆਂ ਹੋਈਆਂ ਜੀ ਅੱਜ, ਕਾਵੜ ਵਾਲੇ ਜਾ ਰਹੇ ਨੇ। ਮੈਂ ਕਹਿੰਦਾ 2 ਦਿਨ ਹੋ ਗਏ ਆ, ਪੂਰੇ ਰੌਣਕਾਂ ਲੱਗੀਆਂ ਹੋਈਆਂ ਜੀ ਫਾਰਮ ਦੇ ਬਾਹਰ। ਟਰੈਕਟਰ ਚੱਲਣ ਡੇ, ਡੈਕ ਲੱਗੇ ਨੇ, ਉੱਚੀ ਉੱਚੀ ਆਵਾਜ਼ ਫੁੱਲ ਕਰਕੇ ਲੰਘਦੇ ਨੇ। ਵਧੀਆ ਰੌਣਕਾਂ ਲਾਈਆਂ ਸੀ। ਖੈਰ ਅੱਜ ਲਾਸਟ ਦਿਨ ਆ ਇਹਨਾਂ ਦਾ, ਕਾਵੜ ਦਾ ਵੀ ਮੁੱਕ ਗਿਆ ਕੰਮ। ਅਗਲੇ ਪਾਸੇ ਨਾ ਥੋੜ੍ਹਾ ਜਿਹਾ ਗੈਪ ਰਹਿ ਗਿਆ ਸੀ, ਪੂਰਾ ਕਰਨ ਲਈ ਅੱਗੇ ਲਈ ਆਉਂਦੇ ਨੇ ਬੇਲਾਂ। ਤੇ ਧੱਕਾ ਧੁੱਕਾ ਮਾਰ ਕੇ ਵਿੱਚ ਸੈੱਟ ਕਰਨੀਆਂ ਪੈਂਦੀਆਂ, ਕਰੀ ਜਾਂਦੇ ਨੇ ਬੰਦੇ, ਪੂਰਾ ਜ਼ੋਰ ਲਾਉਣ ਡੇ ਵਿਚਾਰੇ, ਲੱਗੇ ਹੋਏ ਨੇ ਪੂਰੀ ਮਿਹਨਤ ਕਰਨ।